ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 30 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਕੋਈ ਚਾਂਸ ਮੀਂਹ ਦੇ ਹੈ ਜਾਂ ਨਹੀਂ ਹੈ, ਸਿਸਟਮ ਕੋਈ ਆ ਰਿਹਾ ਨਹੀਂ ਆ ਰਿਹਾ, ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਜੋ ਲਾਈਵ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਜੇਕਰ ਗੱਲ ਪੰਜਾਬ ਦੀ ਕਰੀਏ ਜਾਂ ਸਮੁੱਚੇ ਉੱਤਰ ਭਾਰਤ ਦੀ ਕਰੀਏ ਤੇ ਲਗਭਗ ਮੌਸਮ ਹੈ ਜਿਹੜਾ ਬਹੁਤਾ ਸਾਫ਼ ਹੀ ਬਣਿਆ ਹੋਇਆ। ਦੂਜੇ ਪਾਸੇ polution ਦਾ ਜਿਹੜਾ ਲੈਵਲ ਹੈ ਉਹ ਚੜ੍ਹਿਆ ਹੋਇਆ। ਦਿੱਲੀ, ਗੁਰੂਗ੍ਰਾਮ, ਨੋਇਡਾ, ਯੂਪੀ ਇਹਨਾਂ ਖੇਤਰਾਂ ਦੇ ਵਿੱਚ 200 ਤੋਂ ਲੈ ਕੇ 400 ਦੇ ਵਿਚਕਾਰ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਦਰਜ ਹੋ ਰਿਹਾ। 400 ਤੋਂ ਵੀ ਉੱਤੇ ਕੁਝ ਖੇਤਰਾਂ ਦੇ ਵਿੱਚ ਦਿੱਲੀ ਦੇ 500 ਦੇ ਕਰੀਬ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਚੜ੍ਹਿਆ ਹੋਇਆ। ਪੰਜਾਬ ਦੀ ਗੱਲ ਕਰੀਏ, ਇੱਥੇ ਵੀ 150 ਤੋਂ ਲੈ ਕੇ 170, 180, 200, 210 ਇਹਦੇ ਆਸ-ਪਾਸ ਜਿਹੜਾ temperature, sorry, air quality index ਜਿਹੜਾ ਲੈਵਲ ਆ ਉਹ ਚੱਲਦਾ ਪਿਆ। ਸੋ ਆਉਂਦੇ ਦਿਨਾਂ ਦੇ ਵਿੱਚ ਇੱਕ ਹਲਕੇ ਜਿਹਾ ਜਿਹੜਾ ਕਹਿ ਦਈਏ ਕਿ western disturbance ਆ ਰਹੀ ਹੈ, ਜਾਂ ਫਿਰ ਕਹਿ ਲਈਏ ਹਲਕਾ ਇੱਕ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ 27 ਤਰੀਕ ਤੋਂ ਲੈ ਕੇ 30 ਤਰੀਕ ਦੇ ਵਿਚਕਾਰ ਸਰਗਰਮ ਹੋਵੇਗਾ। 27, 28, 29, 30 ਇਹਨਾਂ ਚਾਰਾਂ ਦਿਨਾਂ ਦੇ ਵਿੱਚ ਕਿਸੇ ਇੱਕ ਅੱਧੇ ਦਿਨ ਹੋ ਸਕਦਾ ਪੰਜਾਬ ਦੇ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਹਲਕੇ ਛਿੱਟੇ ਛਰਾਟੇ ਦਰਜ ਹੋ ਸਕਦੇ ਨੇ, ਅਤੇ ਉਹ ਭਾਵੇਂ ਮਾਲਵਾ ਖੇਤਰ ਦੇ ਵਿੱਚ ਹੋ ਜਾਣ, ਜਿਵੇਂ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਸੰਗਰੂਰ, ਲੁਧਿਆਣਾ ਜ਼ਿਲ੍ਹਾ, ਜਾਂ ਫਿਰ ਇੱਧਰ ਮਾਝੇ ਵਾਲੇ ਪਾਸੇ ਜਾਂ ਦੁਆਬੇ ਦੇ ਕੁਛ ਇੱਕ ਦੋ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਛਿੱਟੇ ਛਰਾਟੇ ਲੱਗ ਜਾਣ, ਜਾਂ ਫਿਰ ਦਰਮਿਆਨੇ ਪੱਧਰ ਦੇ ਵੀ ਛਰਾਟੇ ਲੱਗ ਸਕਦੇ ਨੇ ਜੇਕਰ ਬੱਦਲ ਜ਼ਿਆਦਾ ਐਕਟਿਵ ਹੋ ਗਿਆ। ਅਤੇ ਬਹੁਤੇ ਜਿਹੜੇ ਆਸਾਰ ਨੇ ਉਹ ਪਹਾੜਾਂ ਦੇ ਵਿੱਚ ਜਾਂ ਫਿਰ ਹੇਠਲੇ ਭਾਗ ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਦੇ ਕੁਛ ਖੇਤਰ ਹੋ ਗਏ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਦੇ ਆਸ-ਪਾਸ ਇਹ ਸਿਸਟਮ ਦੇ ਸਦਕਾ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਇਸ ਤੋਂ ਇਲਾਵਾ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ 30 ਅਕਤੂਬਰ ਤੱਕ, ਯਾਨੀ ਕਿ ਅਕਤੂਬਰ ਦੇ ਅਖੀਰਲੇ ਦਿਨਾਂ ਤੱਕ ਫਿਲਹਾਲ ਨਾ ਮਾਤਰ ਹੀ ਨੇ। ਸਿਸਟਮ ਜਿਹੜਾ ਆ ਰਿਹਾ ਹਲਕੇ ਲੈਵਲ ਦਾ ਹੈ ਅਤੇ ਇਹਨੂੰ ਕੋਈ ਸਪੋਰਟ ਨਹੀਂ ਹੈ, ਅਤੇ ਇਸ ਲਈ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਹਾਲੇ ਫਿਲਹਾਲ ਘੱਟ ਨੇ, ਪਰ ਨਵੰਬਰ ਦੇ ਕੁਛ ਚੜ੍ਹਦੇ ਦਿਨਾਂ ਦੇ ਵਿੱਚ ਹੋ ਸਕਦਾ ਕੋਈ ਐਕਟਿਵ ਸਿਸਟਮ ਆ ਜਾਵੇ, ਜਿਹਦੇ ਨਾਲ ਵੱਡੇ ਪੱਧਰ 'ਤੇ ਮੀਂਹ ਦੇ ਜਿਹੜੇ ਆਸਾਰ ਉਹ ਬਣ ਜਾਣ। ਸੋ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ, ਜੋ ਜਾਰੀ ਕੀਤੀ ਅੱਜ ਭਾਰਤੀ ਮੌਸਮ ਵਿਭਾਗ ਨੇ। 24 ਅਕਤੂਬਰ ਦੀ ਤਰੀਕ ਪਈ ਹੋਈ ਹੈ। 24 ਤੋਂ ਲੈ ਕੇ 30 ਅਕਤੂਬਰ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਆ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਕੋਈ ਕਿਸੇ ਤਰ੍ਹਾਂ ਦੀ ਅਲਰਟ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਮੌਸਮ ਵਾਲੇ ਪੱਖ ਤੋਂ ਨਹੀਂ ਹੈ, ਪਰ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਚੜ੍ਹ ਰਿਹਾ, ਉਹਦੇ ਸਦਕਾ ਜ਼ਰੂਰ ਆਪਾਂ ਅਲਰਟ 'ਤੇ ਰਹੀਏ, polution ਤੋਂ ਆਪਾਂ ਬਚ ਕੇ ਰਹੀਏ, ਬੱਚਿਆਂ ਬਜ਼ੁਰਗਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖੀਏ, ਖਾਸ ਕਰ ਜਿਹੜੇ ਪੇਸ਼ੈਂਟ ਨੇ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ। ਸ਼ੁਕਰੀਆ ਜੀ।